ਅੱਜ ਦੀ ਕਹਾਣੀ ਏ ਇੱਕ ਰਾਜੇ ਦੀ ਧੀ ਨੇ ਭੇਸ ਬਦਲ ਕੇ ਆਪਣੇ ਲਈ ਵਰ ਲੱਭਾ। ਚਾਂਦੀਪੁਰ ਰਾਜਾ ਬਹੁਤ ਹੀ ਵਧੀਆ ਇਨਸਾਨ, ਦਿਲ ਦਾ ਬਹੁਤ ਹੀ ਚੰਗਾ, ਦੂਜਿਆਂ ਦੀ ਤਕਲੀਫ ਨੂੰ ਕਦੀ ਨਹੀਂ ਦੇਖ ਪਾਉਂਦਾ ਸੀ। ਊਧਮ ਸਿੰਘ ਦੀ ਇੱਕ ਧੀ ਸੀਗੀ ਨੈਣਤਾਰਾ। ਉਹ ਇਸ ਗੱਲ ਤੋਂ ਦੁਖੀ ਸੀ ਕਿ ਉਹ ਇੱਕ ਰਾਜਾ ਦੀ ਧੀ ਏ। ਇਸ ਗੱਲ ਤੋਂ ਦੁਖੀ ਹੋ ਕੇ ਉਹਨੇ ਆਪਣੇ ਪਿਤਾ ਨੂੰ ਨਾਰਾਜ਼ ਹੋ ਗਈ ਤੇ ਹੋ ਗਈ, ਪੁੱਤਰ, ਤੁਸੀਂ ਰਾਜਾ ਹੋ ਤੇ ਇਸ ਗੱਲ 'ਚ ਕੀ ਨਾਰਾਜ਼ਗੀ ਹੈ ਬੇਟਾ? ਇਹੀ ਤੇ ਮੇਰੀ ਨਾਰਾਜ਼ਗੀ ਦੀ ਵਜ੍ਹਾ ਹੈ। ਆਪਣਾ ਤਾਂ ਪੂਰਾ ਖਾਨਦਾਨ ਹੀ ਰਾਜਿਆਂ ਦਾ ਚੱਲਦਾ ਆਇਆ ਹੈ। ਇਹ ਹਨ ਪਿਤਾ ਜੀ, ਤੁਸੀਂ ਰਾਜਾ ਹੋ, ਮੈਂ ਤੁਹਾਡੀ ਧੀ ਹਾਂ। ਇਹ ਤਾਂ ਬਹੁਤ ਵਧੀਆ ਗੱਲ ਹੈ ਨਾ ਬੇਟਾ, ਹਰ ਸ਼ਾਨੋ ਸ਼ੌਕਤ ਮਿਲੀ ਹੋਈ ਹੈ, ਚਾਰੇ ਟਾਈਮ ਸਿਪਾਹੀ ਤੇਰੇ ਨਾਲ ਰਹਿੰਦੇ ਨੇ। ਇਹ ਚੰਗੀ ਗੱਲ ਨਹੀਂ ਲੱਗਦੀ ਮੈਨੂੰ ਪਿਤਾ ਜੀ। ਮੈਂ ਆਪਣੀ ਮਰਜ਼ੀ ਦੇ ਨਾਲ ਕੁਛ ਵੀ ਨਹੀਂ ਕਰ ਸਕਦੀ। ਜੇ ਕਿਤੇ ਜਾਣਾ ਹੈ ਤਾਂ ਵੀ ਨਾਲ ਸਿਪਾਹੀ, ਆਪਣੀ ਮਰਜ਼ੀ ਦੇ ਨਾਲ ਮੈਨੂੰ ਤਾਂ ਉੱਠਣ ਬਹਿਣ ਦਾ ਮੌਕਾ ਵੀ ਨਹੀਂ ਮਿਲਦਾ। ਉੱਤੋਂ ਮੇਰੀ ਕੋਈ ਸਹੇਲੀ ਵੀ ਨਹੀਂ ਹੈ। ਸਾਰਾ ਦਿਨ ਰਾਜ ਮਹਿਲ ਦੇ ਕਮਰਿਆਂ 'ਚ ਕਦੀ ਇੱਧਰ ਕਦੀ ਇੱਧਰ ਜਾਂਦੇ ਰਹੋ। ਹਾ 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 ਹਾ, ਇਹ ਤਾਂ ਬੇਟਾ ਤੇਰੀ ਸੁਰੱਖਿਆ ਦੇ ਲਈ ਹੈ ਨਾ, ਤਾਂ ਕਿ ਤੈਨੂੰ ਕੋਈ ਨੁਕਸਾਨ ਨਾ ਹੋਵੇ। ਮੈਨੂੰ ਕੋਈ ਕਿਉਂ ਨੁਕਸਾਨ ਪਹੁੰਚਾਏਗਾ ਪਿਤਾ ਜੀ? ਤੁਹਾਡਾ ਤੇ ਕੋਈ ਦੁਸ਼ਮਣ ਵੀ ਨਹੀਂ ਹੈ, ਤੁਹਾਡੀ ਤੇ ਸਭ ਦੇ ਨਾਲ ਬਹੁਤ ਚੰਗੀ ਯਾਰੀ ਹੈ। ਰਾਜਕੁਮਾਰੀਆਂ ਦਾ ਜੀਵਨ ਇਸ ਤਰ੍ਹਾਂ ਹੀ ਹੁੰਦਾ ਹੈ। ਮੈਂ ਰਾਜਾ ਵਾਂ ਤੇ ਆਪਾਂ ਰਾਜਿਆਂ ਵਾਂਗ ਹੀ ਰਵਾਂਗੇ। ਪਰ ਮੈਂ ਪਰੇਸ਼ਾਨ ਹੋ ਗਈ ਹਾਂ। ਥੋੜ੍ਹੇ ਦਿਨ ਐਵੇਂ ਕਰੋ ਨਾ ਪਿਤਾ ਜੀ ਕਿ ਮੇਰੇ ਲਾਗੋਂ ਪਹਿਰਾ ਹਟਵਾ ਦਿਓ ਤੇ ਮੈਨੂੰ ਚੈਨ ਦੇ ਨਾਲ ਰਹਿਣ ਦਿਓ। ਰਾਜਾ ਊਧਮ ਸਿੰਘ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਤੇ ਉਹ ਸੋਚ ਵਿਚਾਰ 'ਚ ਪੈ ਗਏ। ਆਪਣੀ ਬੇਟੀ ਦੀ ਜਿੱਦ ਦੇ ਅੱਗੇ ਹਾਰ ਹੀ ਗਏ ਤੇ ਇੱਕ ਦੋ ਦਿਨ ਲਈ ਨੈਣਤਾਰਾ ਦੇ ਕੋਈ ਪਹਿਰੇਦਾਰ ਨਹੀਂ ਰਹਿਣ ਦਿੰਦੇ। ਨੈਣਤਾਰਾ ਤੇ ਖੁਸ਼ੀ 'ਚ ਫੁੱਲੀ ਨਹੀਂ ਸਮਾ ਰਹੀ ਸੀ। ਉਹ ਕਦੀ ਮਹਿਲ 'ਚ ਇੱਧਰ ਜਾਂਦੀ ਸੀ, ਕਦੀ ਉੱਧਰ ਜਾਂਦੀ ਸੀ, ਕਦੀ ਬਾਹਰ ਬਗੀਚੇ 'ਚ ਖੜ੍ਹੀ ਹੁੰਦੀ ਸੀ, ਕਦੀ ਦਾਸੀਆਂ ਦੇ ਨਾਲ ਗੱਲਾਂ ਕਰਨਾ, ਕਦੀ ਬਾਹਰ ਝਰਨੇ 'ਚੋਂ ਪਾਣੀ ਪੀਣਾ। ਇੱਕ ਦੋ ਦਿਨ ਤੇ ਇਸ ਤਰ੍ਹਾਂ ਚੱਲਦਾ ਰਹਿੰਦਾ ਹੈ। ਫਿਰ ਮਹਾਰਾਜਾ ਕੋਲ ਖਬਰ ਜਾਂਦੀ ਹੈ ਕਿ ਰਾਜਕੁਮਾਰੀ ਨੇ ਅੱਜ ਫਿਰ ਨਹੀਂ ਖਾਣਾ ਖਾਧਾ। ਹੁਣ ਕੀ ਗੱਲ ਹੋ ਗਈ ਬੇਟਾ? ਜੋ ਤੂੰ ਸਾਨੂੰ ਕਿਹਾ ਅਸੀਂ ਉਹ ਸਭ ਕਰ ਦਿੱਤਾ। ਹੁਣ ਤਾਂ ਪਹਿਰਾ ਹਟਾ ਦਿੱਤਾ ਹੈ ਨਾ? ਪਹਿਰਾ ਤੇ ਹਟਾ ਦਿੱਤਾ ਪਿਤਾ ਜੀ, ਪਰ ਮੈਂ ਤੇ ਮਹਿਲ ਦੇ ਅੰਦਰ ਹੀ ਹਾਂ ਨਾ। ਮੈਂ ਪਹਿਲਾਂ ਵੀ ਅੰਦਰ ਸੀ, ਹੁਣ ਵੀ ਅੰਦਰ ਹੀ ਹਾਂ। ਪਰ ਤੂੰ ਕੀ ਚਾਹੁੰਦੀ ਹੈ ਬੇਟਾ? ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਆਪਣੀ ਸਹੇਲੀਆਂ ਬਣਾਉਣਾ ਚਾਹੁੰਦੀ ਹਾਂ, ਘੁਲਣਾ ਮਿਲਣਾ ਚਾਹੁੰਦੀ ਹਾਂ ਲੋਕਾਂ 'ਚ। ਨਹੀਂ ਨਹੀਂ ਬੇਟਾ, ਇਹ ਨਹੀਂ ਹੋ ਸਕਦਾ। ਐਵੇਂ ਕਿਵੇਂ ਹੋ ਜਾਏਗਾ? ਨਹੀਂ ਨਹੀਂ ਪਿਤਾ ਜੀ, ਸਭ ਹੋ ਸਕਦਾ ਹੈ। ਆਪਣੇ ਹੀ ਮਹਿਲ 'ਚ ਇੱਕ ਦਾਸੀ ਰਹਿੰਦੀ ਏ, ਉਹ ਲਾਗੇ ਦੇ ਪਿੰਡ 'ਚੋਂ ਰਹਿੰਦੀ ਏ। ਮੈਂ ਸੋਚਦੀ ਹਾਂ ਕਿ ਮੈਂ ਉਹਦੇ ਕੋਲ ਭੇਸ ਬਦਲ ਕੇ ਰਹਿ ਲਵਾਂ, ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ।
ਅਰੇ ਨਹੀਂ ਨਹੀਂ ਬੇਟਾ, ਐਵੇਂ ਕਿਵੇਂ ਰਹਿ ਲਏਂਗੀ ਤੂੰ ਛੋਟੇ ਜਿਹੇ ਘਰ 'ਚ? ਨਹੀਂ ਨਹੀਂ ਪਿਤਾ ਜੀ, ਮੈਂ ਰਹਿ ਲਵਾਂਗੀ। ਮੈਨੂੰ ਵੈਸੇ ਵੀ ਇਹ ਗਹਿਣੇ ਗੱਟੇ ਪਾਉਣ ਦਾ ਬਿਲਕੁਲ ਸ਼ੌਕ ਨਹੀਂ ਹੈ। ਥੋੜ੍ਹੇ ਦਿਨ ਸਾਦਾ ਜੀਵਨ ਬਿਤਾਉਣਾ ਚਾਹੁੰਦੀ ਹਾਂ। ਫਿਰ ਉਹੀ ਗੱਲ ਹੋ ਜਾਂਦੀ ਹੈ, ਮਾਨ ਸਿੰਘ ਆਪਣੀ ਧੀ ਦੇ ਸਾਹਮਣੇ ਹਾਰ ਜਾਂਦਾ ਹੈ ਤੇ ਰਾਜਕੁਮਾਰੀ ਨੂੰ ਦਾਸੀ ਦੇ ਨਾਲ ਉਹਦੇ ਘਰ ਭੇਜ ਦਿੱਤਾ ਜਾਂਦਾ ਹੈ। ਰਜਨੀ ਨੂੰ ਇੱਕ ਦੋ ਦਿਨ ਤੇ ਬਹੁਤ ਤਕਲੀਫ ਹੁੰਦੀ ਹੈ, ਪਰ ਉਹਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਹਨੂੰ ਬਾਹਰ ਖੁੱਲ੍ਹੇ 'ਚ ਰਹਿਣਾ ਮਿਲ ਰਿਹਾ ਹੈ। ਕੁਛ ਦਿਨਾਂ 'ਚ ਹੀ ਰਜਨੀ ਦਾਸੀ ਦੇ ਨਾਲ ਉਹਦੇ ਘਰ ਦੇ ਕੰਮਾਂ 'ਚ ਹੱਥ ਵੀ ਵੰਡਾਉਂਦੀ ਹੈ। ਅਰੇ ਨਹੀਂ ਨਹੀਂ ਰਾਜਕੁਮਾਰੀ ਜੀ, ਤੁਸੀਂ ਕੰਮ ਨਾ ਕਰੋ, ਨਹੀਂ ਤੇ ਮੈਨੂੰ ਦੰਡਿਤ ਕੀਤਾ ਜਾਏਗਾ। ਅਰੇ ਅਰੇ, ਮੇਰੀ ਗੱਲ ਸੁਣੋ, ਮੈਨੂੰ ਰਾਜਕੁਮਾਰੀ ਨਾ ਬੋਲਿਆ ਕਰੋ, ਮੈਂ ਤੁਹਾਡੀ ਭੈਣ ਬਣ ਕੇ ਆਈ ਹਾਂ। ਨਾਲੇ ਤੁਹਾਨੂੰ ਕੋਈ ਦੰਡਿਤ ਨਹੀਂ ਕਰੇਗਾ, ਕਿਉਂਕਿ ਮੈਂ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਰਹੀ ਹਾਂ। ਮੈਂ ਮਜ਼ੇ ਦੇ ਨਾਲ ਕੰਮ ਕਰ ਰਹੀ ਹਾਂ, ਮੈਨੂੰ ਕੋਈ ਤਕਲੀਫ ਨਹੀਂ ਹੈ, ਮੈਨੂੰ ਆਰਾਮ ਦੇ ਨਾਲ ਰਹਿ ਲੈਣ ਦੇ। ਇਹ ਗੱਲ ਸੁਣ ਕੇ ਦਾਸੀ ਵੀ ਚੁੱਪ ਕਰਕੇ ਚਲੀ ਜਾਂਦੀ ਹੈ ਤੇ ਰੋਜ਼ ਆਮ ਲੋਕਾਂ ਦੀ ਤਰ੍ਹਾਂ ਰਾਜਕੁਮਾਰੀ ਵੀ ਰੋਜ਼ ਪਾਣੀ ਭਰਨ ਜਾਂਦੀ ਹੈ, ਸਬਜ਼ੀ ਲੈਣ ਜਾਂਦੀ ਹੈ, ਝਾੜੂ ਲਗਾਉਂਦੀ ਹੈ। ਇੱਕ ਦਿਨ ਉਹ ਪਾਣੀ ਭਰਨ ਜਾਂਦੀ ਹੈ ਤੇ ਉਹ ਵੇਖਦੀ ਹੈ ਕਿ ਉਹਦੇ ਪਿਤਾ ਜੀ ਨੇ ਉਹਦੇ ਲਈ ਮੋਹਰਾਂ ਭੇਜੀਆਂ ਨੇ। ਰਾਜਕੁਮਾਰੀ ਨੇ ਮੋਹਰਾਂ ਲੈਣ ਤੋਂ ਮਨਾ ਕਰ ਦਿੱਤਾ, ਬਲਕਿ ਉਹਨੇ ਜਿਹੜਾ ਸਿਪਾਹੀ ਆਇਆ ਸੀ ਉਹਨੂੰ ਮਨਾ ਕਰਤਾ ਕਿ ਦੁਬਾਰਾ ਨਾ ਆਵੀਂ। ਮਹਾਰਾਜ, ਉਹਨਾਂ ਨੇ ਮੋਹਰਾਂ ਲੈਣ ਤੋਂ ਮਨਾ ਕਰ ਦਿੱਤਾ ਤੇ ਇੱਕਦਮ ਸਧਾਰਨ ਕੁੜੀ ਦੀ ਤਰ੍ਹਾਂ ਜੀਵਨ ਬਤੀਤ ਕਰਨ ਦੀ ਸੀ, ਬਲਕਿ ਉਹ ਬਹੁਤ ਖੁਸ਼ ਲੱਗ ਰਹੀ ਸੀ। ਖੁਸ਼ ਸੀ ਨਾ ਮੇਰੀ ਧੀ, ਫਿਰ ਕੋਈ ਗੱਲ ਨਹੀਂ। ਇੱਕ ਦਿਨ ਰਜਨੀ ਉੱਥੇ ਖੂਹ 'ਤੇ ਪਾਣੀ ਭਰ ਰਹੀ ਹੁੰਦੀ ਹੈ। ਅਚਾਨਕ ਉਹਦੇ ਹੱਥ 'ਚੋਂ ਰੱਸੀ ਸੁੱਟ ਜਾਂਦੀ ਹੈ। ਉਸੇ ਟਾਈਮ ਇੱਕ ਜਵਾਨ ਮੁੰਡਾ ਆਉਂਦਾ ਹੈ ਤੇ ਉਹ ਰੱਸੀ ਨੂੰ ਫੜ ਲੈਂਦਾ ਹੈ। ਫਿਰ ਰਜਨੀ ਉਹਦਾ ਧੰਨਵਾਦ ਕਰਕੇ ਤੇ ਚਲੇ ਜਾਂਦੀ ਹੈ, ਬਲਕਿ ਉਹ ਮੁੰਡਾ ਉਹਦੇ ਰੰਗ ਰੂਪ 'ਤੇ ਫਿਦਾ ਹੋ ਜਾਂਦਾ ਹੈ ਤੇ ਜੁਗਨੂ ਰੋਜ਼ ਉਹਦਾ ਇੰਤਜ਼ਾਰ ਕਰਦਾ ਹੈ, ਬਲਕਿ ਰਜਨੀ ਕਦੀ ਉਹਨੂੰ ਧਿਆਨ ਨਹੀਂ ਦਿੰਦੀ। ਥੋੜ੍ਹੇ ਦਿਨ ਹੋ ਜਾਂਦੇ ਨੇ, ਫਿਰ ਰਜਨੀ ਦਾ ਮਨ ਹੁੰਦਾ ਹੈ ਕਿ ਉਹ ਆਪਣੇ ਪਿਤਾ ਜੀ ਨੂੰ ਮਿਲ ਕੇ ਆਏ। ਉਹ ਆਪਣੇ ਪਿਤਾ ਜੀ ਨੂੰ ਮਿਲਣ ਚਲੇ ਜਾਂਦੀ ਹੈ। ਅਰੇ ਬੇਟਾ, ਕਿੱਦਾਂ ਏ ਤੂੰ? ਸਿਪਾਹੀ ਭੇਜ ਕੇ ਮੈਂ ਤੇਰੀ ਹਮੇਸ਼ਾ ਖਬਰ ਲੈਂਦਾ ਹੈ ਕਿ ਤੂੰ ਠੀਕ ਹੈ ਕਿ ਨਹੀਂ ਠੀਕ ਹੈ। ਹੁਣ ਤੂੰ ਆਪ ਹੀ ਦੱਸ ਦੇ ਕਿ ਤੂੰ ਕਿੱਦਾਂ ਏ। ਮੈਂ ਤੇ ਬਹੁਤ ਖੁਸ਼ ਹਾਂ ਪਿਤਾ ਜੀ, ਬਲਕਿ ਅੱਜ ਤੱਕ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੋਇਆ ਕਿ ਮੈਂ ਰਾਜਕੁਮਾਰੀ ਹਾਂ। ਵਾਪਿਸ ਕਦੋਂ ਆਉਣਾ ਹੈ ਬੇਟਾ? ਤੇਰਾ ਵਿਆਹ ਵੀ ਤੇ ਕਰਾਉਣਾ ਹੈ। ਪਿਤਾ ਜੀ, ਮੈਂ ਉੱਥੇ ਹੀ ਵਿਆਹ ਕਰਾਂਗੀ ਜਿਹੜਾ ਮੈਨੂੰ ਪਸੰਦ ਕਰੇਗਾ, ਨਾ ਕਿ ਤੁਹਾਡੇ ਪੈਸੇ ਨੂੰ। ਠੀਕ ਹੈ ਬੇਟਾ, ਮੈਂ ਕੋਈ ਜ਼ਬਰਦਸਤੀ ਨਹੀਂ ਕਰਾਂਗਾ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ। ਉੱਧਰ ਉਸ ਮੁੰਡੇ ਨੂੰ ਰਜਨੀ ਦਿਖਦੀ ਨੇ, ਦਾਸੀ ਨੂੰ ਪੁੱਛਦਾ ਹੈ, ਉਹ ਤੁਹਾਡੀ ਭੈਣ ਨਹੀਂ ਦਿਖਦੀ ਅੱਜ ਕੱਲ੍ਹ? ਕਿਉਂ, ਕੀ ਕੰਮ ਹੈ ਤੁਹਾਨੂੰ ਉਹਦੇ ਨਾਲ? ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਰਿਹਾ ਵਾਂ, ਸੋਹਣੀ ਵਾਹਵਾ ਵਾ ਉਹ।
ਤੂੰ ਕਿਸੇ ਵੀ ਵਹਿਮ 'ਚ ਨਾ ਰਵੀਂ, ਉਹਨੇ ਤੇਰੇ ਨਾਲ ਵਿਆਹ ਨਹੀਂ ਕਰਨਾ। ਪਰ ਕਿਉਂ ਨਹੀਂ ਕਰਨਾ? ਐਵੇਂ ਦਾ ਕੀ ਏ? ਉਹ ਕੱਲ੍ਹ ਨੂੰ ਆ ਜਾਏਗੀ ਤੇ ਤੂੰ ਆਪੇ ਹੀ ਪੁੱਛ ਲਵੀਂ ਉਹਨੂੰ। ਅਗਲੇ ਦਿਨ ਰਜਨੀ ਵਾਪਿਸ ਆ ਜਾਂਦੀ ਏ ਤੇ ਉਹ ਮੁੰਡਾ ਉਹਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦਾ ਹੈ, ਪਰ ਉਹ ਬਹੁਤ ਪਰੇਸ਼ਾਨ ਹੋ ਜਾਂਦਾ ਹੈ ਕਿ ਦਾਸੀ ਨੇ ਉਹਨੂੰ ਐਵੇਂ ਕਿਉਂ ਬੋਲਿਆ। ਤੁਸੀਂ ਆਏ ਨਹੀਂ, ਇੰਨੇ ਦਿਨ ਹੋ ਗਏ। ਹਾਂ, ਮੈਂ ਕਿਸੇ ਕੰਮ ਲਈ ਬਾਹਰ ਚਲੀ ਗਈ ਸੀ। ਕਿਹੜੇ ਕੰਮ ਲਈ ਬਾਹਰ ਚਲੇ ਗਈ ਸੀ? ਮੈਂ ਤੁਹਾਨੂੰ ਇਹ ਸਭ ਕੁਝ ਕਿਉਂ ਦੱਸਾਂ? ਠੀਕ ਏ, ਨਾ ਦੱਸੋ ਯਾਰ, ਮੈਂ ਤਾਂ ਐਵੇਂ ਦੋਸਤ ਦੇ ਕਾਰਨ ਪੁੱਛ ਲਿਆ। ਇੰਨਾ ਕਹਿ ਕੇ ਉਹ ਮੁੰਡਾ ਉੱਥੋਂ ਚਲੇ ਜਾਂਦਾ ਹੈ ਤੇ ਰਜਨੀ ਸੋਚਦੀ ਹੈ ਕਿ ਸ਼ਾਇਦ ਉਹਨੂੰ ਦੁੱਖ ਲੱਗਾ ਹੋਏ ਇਸ ਗੱਲ ਦਾ। ਥੋੜ੍ਹੇ ਦਿਨ ਇੰਝ ਹੀ ਚੱਲਦਾ ਰਹਿੰਦਾ ਹੈ। ਉਹ ਮੁੰਡਾ ਰੋਜ਼ ਆ ਕੇ ਬੈਠ ਜਾਂਦਾ ਹੈ, ਰਜਨੀ ਨੂੰ ਦੇਖਦਾ ਰਹਿੰਦਾ ਹੈ। ਉਹ ਰੋਜ਼ ਇੱਕ ਦੂਜੇ ਦੇ ਨਾਲ ਗੱਲਾਂ ਕਰਨ ਲੱਗ ਪੈਂਦੇ ਹੈ। ਐਵੇਂ ਹੀ ਦਿਨ ਬੀਤਦੇ ਜਾਂਦੇ ਨੇ ਤੇ ਉਹ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪੈਂਦੇ ਨੇ। ਰਜਨੀ, ਤੂੰ ਮੇਰੇ ਨਾਲ ਵਿਆਹ ਕਰੇਂਗੀ? ਵੈਸੇ ਤੇਰੇ ਮਾਤਾ ਪਿਤਾ ਕਿੱਥੇ ਰਹਿੰਦੇ ਨੇ? ਮੈਂ ਹਮੇਸ਼ਾ ਤੈਨੂੰ ਤੇਰੀ ਭੈਣ ਦੇ ਨਾਲ ਹੀ ਵੇਖਿਆ ਹੈ। ਹਾਂ, ਮੈਂ ਤੁਹਾਨੂੰ ਦੱਸਣਾ ਹੀ ਚਾਹੁੰਦੀ ਸੀ, ਸ਼ਾਇਦ ਆਪਣਾ ਵਿਆਹ ਨਾ ਹੋ ਪਾਏ, ਮੁਸ਼ਕਿਲ ਏ। ਪਰ ਮੁਸ਼ਕਿਲ ਕਿਉਂ ਏ? ਤੁਸੀਂ ਦੇਖ ਹੀ ਰਹੇ ਹੋ ਕਿ ਮੈਂ ਕਿੰਨੀ ਗਰੀਬ ਹਾਂ, ਉੱਤੋਂ ਮੇਰੇ ਮਾਂ ਪਿਤਾ ਜੀ ਵੀ ਨਹੀਂ ਗੇ ਤੇ ਪਰ ਮੈਨੂੰ ਤਾਂ ਤੁਸੀਂ ਪਸੰਦ ਹੋ ਨਾ, ਮੈਂ ਤਾਂ ਕਦੀ ਪੈਸੇ ਦੀ ਗੱਲ ਕੀਤੀ ਵੀ ਨਹੀਂ। ਉਹ ਦੋਨੋਂ ਉੱਥੇ ਬੈਠੇ ਗੱਲਾਂ ਕਰ ਰਹੇ ਹੁੰਦੇ, ਉਦੋਂ ਹੀ ਉਹਨਾਂ ਨੂੰ ਸਿਪਾਹੀ ਦੇਖ ਲੈਂਦਾ ਹੈ। ਸਿਪਾਹੀ ਜਾ ਕੇ ਸਾਰੀਆਂ ਗੱਲਾਂ ਰਾਜਾ ਨੂੰ ਦੱਸਦਾ ਹੈ ਤੇ ਅਗਲੇ ਦਿਨ ਹੀ ਰਾਜਾ ਆਪਣੀ ਧੀ ਨੂੰ ਮਿਲਣ ਆਉਂਦਾ ਹੈ ਤੇ ਉਹਦੇ ਤੋਂ ਉਸ ਮੁੰਡੇ ਦੇ ਬਾਰੇ ਸਭ ਕੁਝ ਪੁੱਛਦਾ ਹੈ। ਪਿਤਾ ਜੀ, ਮੈਨੂੰ ਤਾਂ ਅਰਜਨ ਬਹੁਤ ਪਸੰਦ ਹੈ, ਪਰ ਮੈਂ ਉਹਨੂੰ ਵਿਆਹ ਲਈ ਹਾਂ ਨਹੀਂ ਕੀਤੀ, ਕਿਉਂਕਿ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਸੀ ਕਿ ਤੁਸੀਂ ਉਹਨੂੰ ਅਪਣਾਓਗੇ ਆਪਣੀ। ਤੂੰ ਸੋਚ ਲਾ, ਜੇ ਤੈਨੂੰ ਉਹ ਚੰਗਾ ਹਮਸਫਰ ਲੱਗਦਾ ਏ ਤਾਂ ਫਿਰ ਤਾਂ ਠੀਕ ਏ। ਕੁਛ ਦਿਨ ਗਰੀਬੀ 'ਚ ਕੱਟਣੇ ਸੌਖੇ ਹੁੰਦੇ ਨੇ, ਪਰ ਸਾਰੀ ਉਮਰ ਗਰੀਬ ਗਰੀਬ ਦੇ ਨਾਲ ਰਹਿਣਾ ਬਹੁਤ ਔਖਾ ਹੁੰਦਾ ਹੈ। ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਤੂੰ ਰਾਜਕੁਮਾਰੀ ਏਂ। ਅੱਜ ਤੱਕ ਤੂੰ ਹਮੇਸ਼ਾ ਸ਼ਾਨੋ ਸ਼ੌਕਤ ਦੇ ਨਾਲ ਰਹਿੰਦੀ ਆਈ ਏਂ, ਤੈਨੂੰ ਹਮੇਸ਼ਾ ਖੁੱਲ੍ਹਾ ਖਾਣ ਪੀਣ ਨੂੰ ਮਿਲਿਆ ਹੈ। ਪਤਾ ਨਹੀਂ ਉਹ ਤੇਰੀਆਂ ਜ਼ਰੂਰਤਾਂ ਦਾ ਖਿਆਲ ਰੱਖ ਪਾਏਗਾ ਕਿ ਨਹੀਂ। ਸਭ ਤੋਂ ਪਹਿਲਾਂ ਤਾਂ ਉਹਨੂੰ ਸੱਚਾਈ ਦੱਸ। ਠੀਕ ਹੈ ਪਿਤਾ ਜੀ, ਮੈਂ ਅੱਜ ਹੀ ਜਾ ਕੇ ਦੱਸਦੀ ਹਾਂ। ਉਹਦੇ ਪਿਤਾ ਉਹਨੂੰ ਹਾਂ ਕਰਕੇ ਤੇ ਵਾਪਿਸ ਮਹਿਲ 'ਚ ਚਲੇ ਜਾਂਦੇ। ਇੱਧਰ ਰਜਨੀ ਆਪਣਾ ਮਨ ਬਣਾ ਕੇ ਤੇ ਸਭ ਕੁਝ ਦੱਸ ਦਿੰਦੀ ਹੈ। ਰਾਜਕੁਮਾਰੀ, ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਠੀਕ ਹੈ, ਅਗਰ ਤੁਹਾਨੂੰ ਮੇਰਾ ਰਾਜਕੁਮਾਰੀ ਹੋਣਾ ਦੁੱਖ ਦਿੰਦਾ ਹੈ ਤੇ ਇਸ ਗੱਲ ਨੂੰ ਇੱਥੇ ਹੀ ਖਤਮ ਕਰ ਦਿਓ। ਨਹੀਂ ਨਹੀਂ, ਕੋਈ ਗੱਲ ਨਹੀਂ, ਪਰ ਮੈਂ ਚਾਹੁੰਦਾ ਹਾਂ ਕਿ ਇਹ ਗੱਲ ਆਪਣੇ ਵੱਡਿਆਂ 'ਚ ਵੀ ਹੋਵੇ ਇੱਕ ਵਾਰ। ਮੈਂ ਵੀ ਆਪਣੇ ਮਾਂ-ਬਾਪ ਨੂੰ ਲੈ ਕੇ ਮਹਿਲ 'ਚ ਆਉਂਦਾ ਵਾਂ। ਇਹ ਗੱਲ ਸੁਣ ਕੇ ਰਾਜ।
ਰਾਜਕੁਮਾਰੀ ਆਪਣੇ ਮਹਿਲ ਚਲੀ ਜਾਂਦੀ ਹੈ। ਫਿਰ ਅਰਜਨ ਆਪਣੇ ਮਾਂ ਪਿਓ ਨਾਲ ਗੱਲ ਕਰਦਾ ਹੈ ਤੇ ਨੈਣਤਾਰਾ ਨੂੰ ਮਿਲ ਕੇ ਬੋਲ ਦਿੰਦਾ ਹੈ ਕਿ ਉਹ ਤੇ ਉਹਦੇ ਮਾਤਾ ਪਿਤਾ ਜੀ ਤੁਹਾਡੇ ਘਰ ਇਸ ਦਿਨ ਘਰ ਆਉਣਗੇ। ਉਹਨਾਂ ਦੇ ਸਵਾਗਤ ਦੀ ਧੂਮ-ਧਾਮ ਦੇ ਨਾਲ ਤਿਆਰੀ ਕੀਤੀ ਜਾਂਦੀ ਹੈ। ਉਦੋਂ ਹੀ ਇੱਕ ਸਜ ਸਵਰ ਕੇ ਰਾਜਕੁਮਾਰ ਬੈਂਡ ਬਾਜੇ ਲੈ ਕੇ ਤੇ ਰਜਨੀ ਦੇ ਮਹਿਲ ਦੇ ਕੋਲ ਪਹੁੰਚ ਜਾਂਦਾ ਹੈ। ਨਾਲ ਹੀ ਬਹੁਤ ਸਾਰੇ ਹਾਥੀ, ਘੋੜੇ ਤੇ ਰਾਜਾ ਰਾਣੀ ਵੀ ਘੋੜਸਵਾਰ 'ਤੇ ਆਉਂਦੇ ਨੇ। ਕਿਸੇ ਨੂੰ ਕੁਝ ਸਮਝ ਨਹੀਂ ਆਉਂਦਾ। ਫਿਰ ਰਜਨੀ ਧਿਆਨ ਦੇ ਨਾਲ ਦੇਖਦੀ ਹੈ ਕਿ ਇਹ ਤੇ ਅਰਜਨ ਹੀ ਹੈ। ਅਰਜਨ, ਤੂੰ? ਅਰਜਨ ਨਹੀਂ, ਰਾਜਕੁਮਾਰ ਅਰਜਨ ਹਾਂ। ਜਿਵੇਂ ਤੂੰ ਸੱਚੇ ਜੀਵਨ ਸਾਥੀ ਦੀ ਤਲਾਸ਼ ਕਰ ਰਹੀ ਸੀ ਨਾ ਭੇਸ ਬਦਲ ਕੇ, ਉਵੇਂ ਹੀ ਮੈਂ ਵੀ ਕਰ ਰਿਹਾ ਸੀ। ਉਹ ਦੋਨੋਂ ਗੱਲ ਹੀ ਕਰ ਰਹੇ ਹੁੰਦੇ ਨੇ, ਉੱਧਰ ਹੀ ਪਤਾ ਲੱਗ ਜਾਂਦਾ ਹੈ ਕਿ ਉਹਦੇ ਮਾਤਾ ਪਿਤਾ ਜਿਹੜੇ ਨੇ, ਦੋਨਾਂ ਦੇ ਬਾਪ ਵੀ ਇੱਕ ਦੂਜੇ ਦੇ ਬਹੁਤ ਅੱਛੇ ਮਿੱਤਰ ਨੇ।